ਪੰਗਾ ਪੰਗਾ ਪੰਗਾ, ਮੋਹਾਲੀ ਦੇ ਵਿੱਚ ਇੱਕ ਕਿੰਨਰ ਵੱਲੋਂ ਜ਼ਬਰਦਸਤੀ ਵਧਾਈ ਮੰਗਾਂ ਨੂੰ ਲੈ ਕੇ ਪੈ ਗਿਆ ਪੰਗਾ। ਪਹਿਲੇ ਕਿੰਨਰ ਨੇ ਦਿਖਾਇਆ ਗੁੱਸਾ ਤੇ ਫਿਰ ਪੀੜਿਤ ਬੰਦਾ ਪਹੁੰਚ ਗਿਆ ਕਿੰਨਰਾਂ ਦੇ ਘਰ ਦੇ ਬਾਹਰ ਧਰਨਾ ਲਾਉਣ। ਇਹ ਵੱਖਰਾ ਹੀ ਮਸਲਾ ਸਾਹਮਣੇ ਆਇਆ ਮੋਹਾਲੀ ਤੋਂ।
ਮੰਗ ਤਾਂ ਕੋਈ ਵੀ ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ। ਕੋਈ ਗੱਲ ਨਹੀਂ, ਇਹ ਗੱਲ ਤਾਂ ਗਲਤ ਹੈ, ਜਦ ਹੈ ਹੀ ਨਹੀਂ ਕਿੱਥੇ ਹੀ ਦੇ ਦਵਾਂ ਮੈਂ ਜਾਂ ਕਿੱਥੇ ਹੀ ਦੇ ਦੇਖ ਲੈ, ਪਹਿਲਾਂ ਦੇਤੇ ਤੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ, ਇੱਜ਼ਤ ਹੋ ਰਹੀ ਹੈ।
बधाई लूंगी तुझसे, बधाई लूंगी तो सिर फाड़। हाँ, मेरे जैसी लेके आया बहू, बहू बहू मेरे वर्गी लेके आया।
ਪੰਜਾਹ ਪੰਜਾਹ ਹਜ਼ਾਰ ਦੇਤੇ, ਆ ਇੱਜ਼ਤ ਹੋ ਰਹੀ ਹੈ, ਦੇਖ ਲੈ ਪਹਿਲਾਂ ਜੇ ਐਤਕੀ ਭਾਈ ਜਿਨ੍ਹਾਂ ਦੇ ਲੋਕਾਂ ਦੇ
हाँ, मेरे जैसी लेके आया बेटा। तू सिर फाड़ तो वीडियो बना, यूट्यूब पे डाल, तेरी मैं ऐसी की तैसी फेर दूंगी। अब जैसे तू कर रहा है ना, तेरी ऐसी की तैसी फेर दूंगी जैसे तू कर रहा है।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਤੁਸੀਂ ਕਰ ਰਹੇ ਆ, ਤੁਸੀਂ ਕਰ ਰਹੇ ਆ, ਇਹ ਤੁਸੀਂ ਕਰ ਰਹੇ ਆ।
हाँ, तू कर रहा है बेटा, हिजड़ों को तो ब्लैकमेल कर रहा है, इमोशनल टॉर्चर कर रहा है, इमोशनल टॉर्चर कर रहा है तू हिजड़ों के साथ, तू हिजड़ों के साथ इमोशनल टॉर्चर कर रहा है।
ਜਦ ਹੈ ਨਹੀਂ ਅਸੀਂ ਕਿੱਥੇ ਹੀ ਦੇ ਦਈਏ? ਕੀ ਕਰਿਆ ਜੀ ਮੈਂ? ਜਦ ਹੈ ਹੀ ਨਹੀਂ, ਜਦੋਂ ਹੈ ਨਹੀਂ ਸਾਡੇ ਕੋਲ ਕਿੱਥੇ ਹੀ ਦੇ ਦਈਏ ਅਸੀਂ? ਨਹੀਂ ਕਿੱਥੇ ਦੀ ਦੇ ਦਈਏ? ਜਦੋਂ ਹੈ ਨਹੀਂ ਸਾਡੇ ਕੋਲ ਕਿੱਥੇ ਹੀ ਦੇ ਦਈਏ ਫਿਰ?
हाँ, सर फाड़ तू मेरा।
ਕੋਈ ਗੱਲ ਨਹੀਂ, ਇਹ ਵੀ ਰਹਿ ਗਈ ਯਾਰ।
ਇਹ ਤਸਵੀਰਾਂ ਨੇ ਖਰੜ ਤੋਂ, ਜਿੱਥੇ ਕਿ ਇੱਕ ਘਰ ਨਵੀਂ ਨਵੇਲੀ ਦੁਲਹਨ ਆਈ ਤੇ ਕਿੰਨਰ ਪਹੁੰਚ ਗਏ ਵਧਾਈ ਲੈਣ। ਇਸ ਦੌਰਾਨ ਪੰਜਾਹ ਹਜ਼ਾਰ ਦੀ ਜਿੱਦ ਫੜ ਲਈ ਤੇ ਮੌਕੇ ਤੇ ਹੰਗਾਮਾ ਸ਼ੁਰੂ ਕਰ ਦਿੱਤਾ। ਹਾਲਾਂਕਿ ਬਾਅਦ ਵਿੱਚ ਕਿੰਨਰ ਨੇ ਵੀ ਵੱਡਾ ਦਿਲ ਦਿਖਾਇਆ ਤੇ ਜਿੰਨੀ ਵੀ ਉਸ ਨੂੰ ਵਧਾਈ ਮਿਲੀ ਉਹ ਲੈ ਕੇ ਚਲੀ ਗਈ, ਪਰ ਇਸ ਦੇ ਬਾਵਜੂਦ ਜਿਨ੍ਹਾਂ ਦੇ ਘਰ ਗਈ ਸੀ ਉਹਨਾਂ ਨੂੰ ਕਾਫੀ ਨਾਰਾਜ਼ਗੀ ਹੋ ਗਈ ਤੇ ਉਹਨਾਂ ਨੇ ਕਿੰਨਰਾਂ ਦੇ ਘਰ ਜਾ ਕੇ ਧਰਨਾ ਲਾ ਦਿੱਤਾ। ਪਰ ਕਿੰਨਰ ਘਰ ਮੌਜੂਦ ਨਹੀਂ ਸੀ। ਪਰ ਉਹਨਾਂ ਨੇ ਕਿਹਾ ਵਾ ਕਿ ਹੁਣ ਉਹਨਾਂ ਨੇ ਪੱਕਾ ਮੋਰਚਾ ਖੋਲ੍ਹ ਲਿਆ, ਕਿਉਂਕਿ ਉਹਨਾਂ ਨਾਲ ਧੱਕੇ ਦੇ ਉਹ ਪੈਸੇ ਮੰਗੇ ਜਾ ਰਹੇ ਸੀ ਤੇ ਉਹ ਹੁਣ ਕਿਸੇ ਹੋਰ ਨਾਲ ਧੱਕਾ ਨਹੀਂ ਹੋਣ ਦੇਣਗੇ, ਨਹੀਂ ਹੋਣ ਦੇਣਗੇ, ਨਹੀਂ ਹੋਣ ਦੇਣਗੇ। DAINIKMAIL Punjabi TV ਲਈ ਜਤਿੰਦਰਪਾਲ ਖੇਰ ਦੀ ਰਿਪੋਰਟ।
ਨਹੀਂ ਨਹੀਂ, ਮੇਰੇ ਕਾਹਤੇ ਫੜਨੇ ਜੀ, ਮੇਰੇ ਮੇਰੇ ਮੈਨੂੰ ਤਾਂ
हाँ
पहले भी तो ले गई थी नहीं। हो गई जिजमान है हमारा, कोई बातें नहीं, ऐसे कोई नहीं है।
हाँ जी, ये मेरे जजमान है सत्ते माजरे में। ये मेरा जिद्दा चार, एक मिनट, ਚਾਰ ਮੁੰਡੇ ਹੁੰਦੇ, ਇੱਕ ਮੁੰਡਾ ਜਿੱਦੀ ਵੀ ਹੁੰਦਾ, ਰਾਜੀ ਰਹੇ ਮੇਰਾ ਮੁੰਡਾ, ਠੀਕ ਹੈ। ਮੈਨੂੰ ਜੋ ਵਧਾਈ ਦੇ ਰਿਹਾ, ਮੈਂ ਲੈ ਕੇ ਜਾ ਰਹੀ ਹਾਂ ਖੁਸ਼ ਹੋ ਕੇ, ਠੀਕ ਹੈ।
बुला ढोलक वाले को।
ਮੇਰੇ ਤੋਂ ਗਲਤੀ ਹੋਈ ਸੀ ਕਿ ਇਹਦੇ ਤੇ ਨਾਲ ਮੈਂ ਬਦਤਮੀਜ਼ੀ ਬੋਲੀ ਔਰ ਥੋੜਾ ਹੋ ਹੀ ਜਾਂਦਾ ਹੈ। ਮੈਂ ਸਾਡੇ ਕਰਮ ਹੀ ਇਦਾਂ ਦੇ, ਖੁਸ਼ ਹੋ ਕੇ ਜਾ ਰਹੀ ਹੂੰ, ਵਧਾਈ ਦੇ ਰਿਹਾ ਮੈਨੂੰ ਖੁਸ਼ ਹੋ ਕੇ।
हाँ, खुश होकर ले जा रही बधाई, राजी रहो। कोई नहीं भी ऐसा ना करो, राजी रहो।
ਹਾਂ, ਮੈਂ ਨਾਚੂੰਗੀ,
मुंडा दे जल्दी ना मैं मुंह में। पहले भी तो ले गई थी मम्मी के घर से।
ਮਾਫ ਕਰ ਦੇ ਮੇਰੀ ਭੈਣ। ਪਹਿਲੇ ਹੀ ਰੱਬ ਨੇ, ਪਹਿਲੇ ਹੀ ਰੱਬ ਦੇ ਘਰ ਦੇ ਮਾਰੇ ਕਰਾਂ ਮੈਂ।
कोई नहीं, मम्मी के।
ਹੋਰ ਕੌਣ?
ਵੀਰ ਜੀ, ਕੀ ਨਾਮ ਹੈ ਜੀ? ਕੀ ਨਾਮ ਹੈ ਜੀ ਤੁਹਾਡਾ?
ਨਰਿੰਦਰ singh ਨਾਮ ਹੈ ਜੀ।
ਕਿਹੜੇ ਪਿੰਡ ਦੇ ਵਾਸੀ ਹੋ?
ਆਪਾਂ ਸ਼ਿਵਾਲਿਕ ਸਿਟੀ ਕੋਲ ਸਵਰਾਜ ਇਨਕਲੇਵ ਰਹਿੰਦੇ ਹਾਂ ਜੀ।
ਅੱਛਾ, ਸਵਰਾਜ ਇਨਕਲੇਵ ਰਹਿੰਦੇ ਹੋ।
ਹਾਂਜੀ ਹਾਂਜੀ
ਅੱਜ ਜਿਹੜਾ ਮਹੰਤਾਂ ਦੇ ਘਰ ਦੇ ਮੂਹਰੇ ਤੁਸੀਂ ਧਰਨਾ ਲਗਾਇਆ ਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੁਛ ਨਹੀਂ ਜੀ, ਗੱਲ ਸਿਰਫ ਇੰਨੀ ਹੋਈ ਵੀ ਆਪਣੇ ਘਰੇ ਵਿਆਹ ਹੋਇਆ ਜੀ, ਇਹ ਆਏ, ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ।
ਹੂੰ ਹਾਂ
ਸ਼ਗਨ ਮੰਗਿਆ ਜੀ, ਲੱਖ ਰੁਪਏ ਦੀ ਮੰਗ ਕਰੀ, ਠੀਕ ਹੈ।
ਹਾਂ।
ਲੱਖ ਤੋਂ ਬਾਅਦ ਕਰਦੇ ਕਰਾਂਦੇ ਇਕਵੰਜਾ ਤੇ ਆਏ। ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀਗਾ, ਹਲੇ ਵੀ ਮੇਰੇ ਕੋਲੇ ਪਏ ਆ। ਮੈਂ ਕਿਹਾ ਜੀ ਆਹ ਇਕੱਠੇ ਹੋਏ ਵੇ, ਆ ਲਓ, ਆ ਤੁਹਾਡੀ ਝੋਲੀ ਪਾ ਦਿੰਨੇ, ਠੀਕ ਹੈ। ਨਹੀਂ ਜੀ ਸਾਨੂੰ ਹਾਂਜੀ, ਇਹ ਕਹਿੰਦੇ ਜੀ ਨਹੀਂ ਸਾਨੂੰ ਆਹ ਨਹੀਂ ਚਾਹੀਦੇ, ਠੀਕ ਹੈ, ਵੀ ਸਾਨੂੰ ਇੰਨੇ ਪੈਸੇ ਚਾਹੀਦੇ।
ਇੱਧਰ ਦੇਖ ਕੇ ਜੀ, ਸਾਹਮਣੇ ਦੇਖੋ। ਹਾਂਜੀ।
ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ। ਉਸ ਤੋਂ ਬਾਅਦ ਮੇਰੇ ਕੋਲ ਵੀਡੀਓ ਪਈ ਜੀ, ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ, ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ, ਤੈਨੂੰ ਆਹ ਕਰੂੰਗੀ, ਉਹ ਕਰੂੰਗੀ। ਆਹ ਸਾਰੀ ਵੀਡੀਓ ਪਈ ਹੈ ਮੇਰੇ ਕੋਲ, ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਵੀ ਹੈ ਜੀ।
ਅੱਛਾ, ਕੀ ਮੰਗ ਕਰਦੇ ਹੋ ਜੀ ਹੁਣ?
ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ, ਅੜ ਕੇ ਉਸ ਟਾਈਮ ਇਹ ਪੈਸੇ ਲੈ ਗਏ, ਉਸ ਟਾਈਮ ਲੈ ਗਏ ਇਕੱਤੀ ਹਜ਼ਾਰ ਅੜ ਕੇ ਇੱਕ ਵਾਰੀ ਇੱਕੀ ਹਜ਼ਾਰ, ਤੇ ਭਰਾ ਦਾ ਮੁੰਡਾ ਹੋਇਆ ਅੜ ਕੇ ਉਸ ਟਾਈਮ ਲੈ ਗਏ ਇਕਵੰਜਾ ਹਜ਼ਾਰ, ਠੀਕ ਹੈ। ਉਸ ਟਾਈਮ ਚਲੋ ਸੀ, ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ, ਇਸ ਤਰੀਕੇ ਨਾਲ ਕੱਪੜੇ ਤਾਰੇ, ਸਾਰੀ ਚੀਜ਼ਾਂ ਕਰੀਆਂ ਜੀ। ਉਹ ਵੀਡੀਓ ਪਈ ਹੈ ਜੀ। ਮੈਂ ਤਾਂ ਮੰਗ ਇਹੀ ਕਰਦਾ, ਕੋਈ ਗੱਲ ਨਹੀਂ, ਜਿਨ੍ਹਾਂ ਦੀ ਵੀਡੀਓ ਮੇਰੇ ਕੋਲ ਜੀ, ਜੋ ਧਮਕੀਆਂ ਦਿੱਤੀਆਂ, ਸ਼ਰੇਆਮ ਕਹਿ ਰਹੇ ਨੇ ਵੀ ਤੂੰ ਕਰ ਲੈ ਕਿਆ ਕਰਨਾ ਮੇਰਾ, ਠੀਕ ਹੈ, ਵੀ ਮੈਂ ਤੈਨੂੰ ਦੱਸੂਗੀ ਵੀ ਮੈਂ ਕਿਆ ਚੀਜ਼, ਕੋਰਟ ਰਾਹੀਂ ਪੈਸੇ ਲਊਂਗੀ, ਕਹਿੰਦੀ ਮੈਂ ਤੇਰੇ ਤੋਂ ਕੋਈ ਨਹੀਂ ਰੋਕ ਸਕਦਾ ਮੈਨੂੰ।
ਕੋਰਟ ਰਾਹੀਂ ਪੈਸੇ।
ਮੈਂ ਕਿਹਾ ਜੀ ਅਸੀਂ ਦੇ ਹੀ ਨਹੀਂ ਸਕਦੇ। ਉਸ ਤੋਂ ਬਾਅਦ ਇਹ ਨੰਗੇ ਹੋਣ ਲੱਗ ਗਏ ਜੀ। ਫੇਰ ਕਿਤੇ ਫੇਰ ਜਾ ਕੇ ਇਹਨਾਂ ਨੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਿਹੜੇ ਨੰਗੇ ਹੋ ਰਹੇ ਸੀ, ਇਹਨਾਂ ਦੇ ਨਾਲ ਦੋ ਜਣੇ ਸੀ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਕੋਈ ਗੱਲ ਨਾ ਕਰਿਓ ਕਿਸੇ ਨਾਲ, ਛੱਡੋ, ਵੀ ਸਾਨੂੰ ਇੰਨੇ ਪੈਸੇ ਦੇ ਦਿਓ, ਅਸੀਂ ਚਲੇ ਜਾਈਏ।
ਕਿੰਨੇ ਮੰਗੇ ਫਿਰ?
ਉਸ ਤੋਂ ਬਾਅਦ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ ਜੀ, ਸੌ ਰੁਪਏ ਲੈ ਕਹਿੰਦੇ ਅਸੀਂ ਚਲੇ ਜਾਂਦੇ ਹਾਂ। ਪਰ ਪਹਿਲਾਂ ਦੇਖੋ ਸਾਡੇ ਘਰੇ ਇੱਕ ਵਿਆਹੀ ਕੁੜੀ ਆਈ, ਉਹਦੇ ਝੋਲੀ 'ਚ ਐ ਮਾਰਿਆ ਸਾਰਾ ਕੁਝ ਚੱਕ ਕੇ, ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਦੇ, ਵੀ ਲਾ ਉਹਨਾਂ ਨੂੰ ਫੋਨ। ਵੀ ਮਾਂ ਮੇਰੀ ਖੜੀ ਉੱਥੇ, ਭੈਣ ਖੜੀ, ਸਾਰੇ ਖੜੇ, ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ।
ਤੇ ਮੰਗ ਕਿਆ ਕਰਦੇ ਹੋ?
ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ, ਵੀ ਕਿਸੇ ਤੋਂ ਕੋਈ ਦੇ ਸਕਦਾ, ਕੋਈ ਨਹੀਂ ਦੇ ਸਕਦਾ। ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ। ਕੋਈ ਦਵੇ ਕੋਈ ਨਾ ਦਵੇ, ਕਿਸੇ ਦੀ ਕਿੰਨੀ ਕਪੈਸਿਟੀ, ਕਿਸੇ ਦੀ ਕਿੰਨੀ ਕਪੈਸਿਟੀ, ਕੋਈ ਗਿਆਰਾਂ ਸੌ ਦੇ ਸਕਦਾ, ਕੋਈ ਇੱਕੀ ਸੌ ਦੇ ਸਕਦਾ, ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦੇਵੇ ਜੀ।
ਹੁਣ ਤੁਸੀਂ ਉਰੇ ਕੌਣ ਕੌਣ ਆਇਆ ਧਰਨਾ ਲਾਉਣ ਜੀ ਉਰੇ?
ਉਰੇ ਮੈਂ ਸੀ ਜੀ, ਮੈਂ ਇਕੱਲਾ ਹਾਂ ਜੀ, ਨਾਲ ਮੇਰੇ ਜੀਜਾ ਜੀ ਹੈ ਜੀ, ਭਾਈ ਮੇਰਾ ਉੱਧਰ ਖੜਾ ਜੀ, ਉਹ ਗੱਲ ਕਰ ਰਹੇ ਨੇ ਉਹਨਾਂ ਨਾਲ, ਅਸੀਂ ਅਸੀਂ ਉਹ ਖੜੇ ਹਾਂ ਜੀ।
ਹਾਂ। ਅੱਛਾ,
ਨਰਿੰਦਰ singh ਹੈ ਜੀ।
ਮੰਗ ਕਿਆ ਕਰਦੇ ਹੋ?
ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ, ਵੀ ਕਿਸੇ ਤੋਂ ਕੋਈ ਦੇ ਸਕਦਾ, ਕੋਈ ਨਹੀਂ ਦੇ ਸਕਦਾ।
ਹੂੰ।
ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ। ਕੋਈ ਦਵੇ ਕੋਈ ਨਾ ਦਵੇ, ਕਿਸੇ ਦੀ ਕਿੰਨੀ ਕਪੈਸਿਟੀ, ਕਿਸੇ ਦੀ ਕਿੰਨੀ ਕਪੈਸਿਟੀ, ਕੋਈ ਗਿਆਰਾਂ ਸੌ ਦੇ ਸਕਦਾ, ਕੋਈ ਇੱਕੀ ਸੌ ਦੇ ਸਕਦਾ, ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦੇਵੇ ਜੀ।
ਹੁਣ ਤੁਸੀਂ ਉਰੇ ਕੌਣ ਕੌਣ ਆਇਆ ਧਰਨਾ ਲਾਉਣ ਜੀ ਉਰੇ ਮਹੰਤ?
ਉਰੇ ਮੈਂ ਸੀ ਜੀ, ਮੈਂ ਇਕੱਲਾ ਹਾਂ ਜੀ, ਨਾਲ ਮੇਰੇ ਜੀਜਾ ਜੀ ਹੈ ਜੀ, ਭਾਈ ਮੇਰਾ ਉੱਧਰ ਖੜਾ ਜੀ, ਉਹ ਗੱਲ ਕਰ ਰਹੇ ਨੇ ਉਹਨਾਂ ਨਾਲ, ਅਸੀਂ ਅਸੀਂ ਉਹ ਖੜੇ ਹਾਂ।
ਹਾਂ। ਹੂੰ। ਅੱਛਾ, ਤੁਹਾਡਾ ਕੀ ਨਾਮ ਹੈ?
ਨਰਿੰਦਰ singh.
ਵਿਆਹ ਤੁਹਾਡਾ ਸੀ?
ਮੰਗ ਤਾਂ ਕੋਈ ਵੀ ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਊਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ, ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ। ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਊਂਗੇ, ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ। ਯਾਰ ਇੱਕ ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ, ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ, ਵੀ ਉਹ ਚੀਜ਼ ਹੋਣੀ ਚਾਹੀਦੀ ਹੈ, ਜ਼ਰੂਰੀ ਲਾਜ਼ਮੀ ਹੈ ਜੀ। ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ? ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸੇ ਟਾਈਮ, ਮਰ ਜੇ, ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮਰ ਜਾਂਦਾ, ਮੇਰੇ ਘਰਦਿਆਂ ਨੂੰ ਪਾਲ ਲੈ। ਮੈਨੂੰ ਤਾਂ ਜੀ ਉਹੀ ਗੱਲ, ਮੈਨੂੰ ਤਾਂ ਇਨਸਾਫ ਚਾਹੀਦਾ ਜਿਹੜੇ ਤੁਹਾਡੇ ਮੂਹਰੇ ਸੀਗੇ, ਵੀ ਮੈਨੂੰ ਉਹ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਐ, ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ, ਸਾਰਿਆਂ ਦੇ ਮੀਡੀਆ ਮੂਹਰੇ ਮਾਫੀ ਮੰਗੇ।
ਇਹਦਾ ਇੱਕ ਕਿਸਮ ਦਾ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਦਿੰਦਾ ਬੰਦਾ।
ਹਾਂਜੀ,
ਹੈ, ਇਹ ਤਾਂ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਕਿਸਮ ਦਾ। ਇਹਨਾਂ ਨੂੰ ਕਾਹਦਾ ਟੈਕਸ? ਇਹਨਾਂ ਨੂੰ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ। ਇਹ ਤਾਂ ਹੁਣ ਵਿਹਲੇ ਖਾਂਦੇ ਪੀਂਦੇ ਆਪਣਾ ਦੂਜੇ ਟੈਕਸ ਲਾਤੇ ਇਹਨਾਂ ਨੇ। ਕਿਸੇ ਕੋਲ ਹਿੰਮਤ ਹੁੰਦੀ, ਕਿਸੇ ਕੋਲ ਨਹੀਂ। ਜਿਹਦੇ ਕੋਲ ਹਿੰਮਤ ਹੈ ਜਿੰਨੀ ਮਰਜ਼ੀ ਦੇਵੇ ਕੋਈ, ਜਿਹਦੇ ਕੋਲ ਨਹੀਂ ਹਿੰਮਤ ਹੈਗੀ ਉਹ ਨਹੀਂ ਦੇਵੇਗਾ।
ਸਹੀ ਗੱਲ ਹੈ ਜੀ।
ਮੈਨੂੰ ਕਰਮਾ ਲਾਉਂਦੀਆਂ ਪੈਰਾਂ ਨੂੰ ਹੱਥ ਲਾ ਕੇ, ਪੈਰਾਂ ਨੂੰ ਹੱਥ ਲਾ ਕੇ ਕਰਾਂ ਸਤਿਕਾਰ ਬਜ਼ੁਰਗਾਂ ਦਾ। ਇਹ ਕਰਮਾਂ ਦੇ ਪੈਰਾਂ ਨੂੰ ਹੱਥ ਲਾ ਕੇ, ਪੈਰਾਂ ਨੂੰ ਹੱਥ ਲਾ ਕੇ ਕਰਾਂ ਸਤਿਕਾਰ ਬਜ਼ੁਰਗਾਂ ਦਾ। ਇਹ ਕਰਮਾਂ ਦੇ ਨਾਲ ਵੇ ਹਰ ਵੇਲੇ ਹੀ ਮਾਂ ਤੇਰੀ ਮੈਨੂੰ ਕਰਦੀ ਟੋਕ ਟੁਕਾਈ ਵੇ। ਹਰ ਵੇਲੇ ਇਹ ਕੋਈ ਸ਼ਹਿਰ ਦੀ ਕੁੜੀ ਨੀ ਮੈਂ ਤੇਰੇ ਨਾਲ ਵਿਆਹੀ ਵੇ। ਸ਼ਹਿਰ ਦੀ ਕੁੜੀ ਨੀ ਮੈਂ ਤੇਰੇ ਨਾਲ ਵਿਆਹੀ ਵੇ। ਹੱਥ ਕੋਨਾ ਦੇਂਦੀ, ਹੱਥ ਕੋਨਾ ਦੇਂਦੀ, punjabi ਸੂਟ ਪਵਾਉਂਦੀ।
लेके
हाँ
ਮੇਰੇ ਮੇਰੇ ਮੈਨੂੰ
पहले भी तो ले गई थी नहीं। हो गई जिजमान है हमारा, कोई बात नहीं, ऐसे कोई नहीं है।
हाँ जी, ये मेरे जजमान है संते माजरे में। ये मेरा जिद्दा चार, एक मिनट, ਚਾਰ ਮੁੰਡੇ ਹੁੰਦੇ, ਇੱਕ ਮੁੰਡਾ ਜਿੱਦੀ ਵੀ ਹੁੰਦਾ, ਰਾਜੀ ਰਹੇ ਮੇਰਾ ਮੁੰਡਾ, ਠੀਕ ਹੈ। ਮੈਨੂੰ ਜੋ ਵਧਾਈ ਦੇ ਰਿਹਾ ਮੈਂ ਲੈ ਕੇ ਜਾ ਰਹੀ ਹਾਂ ਖੁਸ਼ ਹੋ ਕੇ, ਠੀਕ ਹੈ।
बुला ढोलक वाले को।
ਮੇਰੇ ਤੋਂ ਗਲਤੀ ਹੋਈ ਸੀ ਕਿ ਇਹਦੇ ਤੇ ਨਾਲ ਮੈਂ ਬਦਤਮੀਜ਼ੀ ਬੋਲੀ ਔਰ ਥੋੜਾ ਹੋ ਹੀ ਜਾਂਦਾ ਹੈ। ਮੈਂ ਸਾਡੇ ਕਰਮ ਹੀ ਇਦਾਂ ਦੇ, ਖੁਸ਼ ਹੋ ਕੇ ਜਾ ਰਹੀ ਹੂੰ, ਵਧਾਈ ਦੇ ਰਿਹਾ ਮੈਨੂੰ ਖੁਸ਼ ਹੋ ਕੇ।
और खुश होकर ले जा रही बधाई, राजी रहो। कोई नहीं भी ऐसा ना करो, राजी रहो।
ਹਾਂ, ਮੈਂ ਨਾਚੂੰਗੀ।
मुंडा दे जल्दी लंबे मुंह में। पहले भी तो ले गई थी मम्मी के घर से।
ਮਾਫ ਕਰ ਦੇ ਮੇਰੀ ਭੈਣ, ਪਹਿਲੇ ਹੀ ਰੱਬ ਨੇ, ਪਹਿਲੇ ਹੀ ਰੱਬ ਦੇ ਘਰ ਦੇ ਮਾਰੇ ਕਰਮ ਹੈ।
कोई नहीं मम्मी के।